ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲਓ ਜੀ ਵਾਹਿਗੁਰੂ ਜੀ, ਪਹਿਲਾਂ ਲਗਾ ਦਿੰਦੇ ਆਪਾਂ ਝਾੜੂ। ਸ਼ੁਰੂ ਸ਼ੁਰੂ 'ਚ ਚਾਹ ਪਾਣੀ ਪੀ ਲਿਆ ਏ, ਚਾਹ ਪਾਣੀ ਪੀ ਕੇ ਹੁਣ ਲਗਾ ਦਈਏ ਝਾੜੂ। ਪਹਿਲਾਂ ਝਾੜੂ ਲਗਾ ਕੇ ਲਗਾ ਦਈਏ ਨਾਲ ਦੀ ਨਾਲ ਪੋਚਾ। ਗਰਮੀ ਬੜੀ ਹੈ, ਇੱਕ ਤਾਂ ਭਿੱਜ ਜਾਂਦੇ ਹਾਂ ਗਰਮੀ 'ਚ। ਤੇ ਚਲੋ ਸ਼ੁਕਰ ਹੈ ਮੈਂ ਪੋਚਾ ਖੜ੍ਹੀ ਖੜ੍ਹੀ ਲਗਾ ਦੇਣੀ ਆ। ਤੇ ਦੇਖੋ ਭਿੱਜੀ ਪਈ ਹਾਂ ਕਿਵੇਂ ਗਰਮੀ ਨਾਲ। ਸਵੇਰੇ ਨਹਾਵੇ ਨਾ ਨਹਾਵੇ ਕੋਈ ਚੱਕਰ ਹੀ ਨਹੀਂ ਹੈਗਾ, ਉਨਾ ਹੀ ਭਿੱਜ ਜਾਂਦਾ ਬੰਦਾ, ਦੁਬਾਰੇ ਨਹਾਉਣ ਵਾਲਾ ਫੇਰ ਹੋ ਜਾਂਦਾ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਲਗਾ ਤੀ ਆ ਪੋਚਾ ਆਪਾਂ ਨੇ ਇਹ ਕਮਰੇ 'ਚ ਪਹਿਲਾਂ, ਫਿਰ ਏਸੀ ਵਾਲੇ ਕਮਰੇ 'ਚ ਫੇਰ ਲਗਾਉਂਦੇ ਹਾਂ। ਉੱਥੇ ਬੇਟਾ ਪਿਆ ਹੁੰਦਾ, ਉਹ ਆਉਂਦਾ ਲੇਟ ਥੋੜ੍ਹਾ ਜਿਹਾ, ਉਹਦੇ ਕਰਕੇ ਫਿਰ ਮੈਂ ਲੇਟ ਲਗਾ ਦੇਣੀ ਆ। ਦੂਜੇ ਕਮਰਿਆਂ 'ਚ ਲਾਤਾ ਝਾੜੂ ਤੇ ਨਾਲੇ ਪੋਚਾ। ਤੇ ਰੋਟੀ ਟੁੱਕ ਫਿਰ ਕਰਾਂਗੇ ਰਸੋਈ 'ਚ ਬਾਅਦ 'ਚ। ਬਾਹਰ ਸੁੰਬਰ ਆਉਂਦੀ ਹਾਂ, ਝਾੜੂ ਲਾਉਂਦੀ ਹਾਂ ਜਦੋਂ, ਨਾਲੇ ਨਾਲੇ ਬਾਹਰ ਅੱਗੇ ਪੌੜੀਆਂ ਹੇਠੋਂ ਨੀਚੋਂ ਅਤੇ ਚੁੱਲ੍ਹੇ ਕੋਲੋਂ ਸਾਰਾ ਸੁੰਬਰ ਆਉਂਦੀ ਹਾਂ। ਉਸ ਤੋਂ ਬਾਅਦ ਆ ਕੇ ਪੋਚਾ ਲਗਾਉਂਦੀ ਹਾਂ। ਲਓ ਜੀ, ਹੁਣ ਇੱਧਰ ਵੀ ਲਗਾ ਦਾਂ। ਫਿਰ ਮੈਂ ਚੱਪਲਾਂ ਕੱਢਤੀਆਂ ਸੀਗੀਆਂ ਪੋਚੇ ਤੇ ਚਲੋ ਝਾੜੂ ਲਾ ਦਿੰਦੀ ਹਾਂ। ਤੇ ਨੰਗੇ ਪੈਰੀਂ ਵਧੀਆ ਲੱਗਦਾ ਤੁਰਨਾ, ਸਾਫ਼ ਸਾਫ਼ ਹੁੰਦਾ, ਕਿਹੜਾ ਰੇਤਾ ਹੁੰਦਾ, ਸਾਫ਼ ਸਾਫ਼ ਹੁੰਦਾ। ਲਓ ਜੀ, ਹੁਣ ਇਹ ਕਮਰੇ 'ਚ ਵੀ ਲਗਾਤਾ ਏ, ਮੈਂ ਪੋਚਾ ਲਾ ਦਾਂ, ਸੁੱਕ ਜਾਂਦਾ ਜਾਨੂੰ ਫਿਰ ਬੇਟਾ ਇਹ ਕਮਰੇ 'ਚ ਵੜੂਗਾ ਨਹਾ ਕੇ। ਚਾਹ ਉਹ ਕਦੇ ਪੀਂਦਾ ਕਦੇ ਨਾ ਵੀ, ਮਰਜ਼ੀ ਦਾ ਮਾਲਕ ਆ। ਫਿਰ ਉਹ ਨਹਾ ਕੇ ਕਮਰੇ 'ਚ ਆਜੂ, ਜਾਨੂੰ ਇਹ ਕਮਰੇ 'ਚ ਉਹ ਆਊ, ਜਾਨੂੰ ਸੁੱਕ ਜੂਗਾ। ਤੇ ਫਿਰ ਉਹ ਪੱਗ ਬੰਨ੍ਹਦਾ, ਇੱਥੇ ਤਿਆਰ ਹੁੰਦਾ। ਇੱਕ ਇੱਥੇ ਕਮਰੇ 'ਚ ਗਰਮੀ ਬੜੀ ਹੁੰਦੀ ਆ, ਆਉਣ ਸਾਰ ਨਾ ਪਹਿਲਾਂ ਉੱਠਣ ਸਾਰ ਉਹ ਪੱਖਾ ਲਾ ਜਾਂਦਾ, ਫਿਰ ਉਹ ਨਹਾਉਣ ਚਲਿਆ ਜਾਂਦਾ। ਇੰਨੇ ਨੂੰ ਹੁੰਮਸ ਜਿਹੀ ਉਹ ਹੋ ਜਾਂਦੀ ਹੈ ਕਮਰੇ 'ਚ। ਮੈਂ ਉਹਨੂੰ ਕਿਹਾ ਵੀ ਏਸੀ ਵਾਲੇ ਕਮਰੇ 'ਚ ਲਵਾ ਲਾ ਸੀਸਾ, ਉੱਥੇ ਠੰਡਾ ਹੁੰਦਾ, ਵੀ ਉੱਥੇ ਹੀ ਤਿਆਰ ਹੋ ਜਿਆ ਕਰੀਂ। ਕਹਿੰਦਾ ਦੇਖਦਾ, ਉੱਥੇ ਨਵਾਂ ਲਿਆਉਣਾ ਪਊਗਾ ਤੇ ਉਹ ਕੰਧ 'ਚ ਲਵਾਉਣਾ ਪਊ, ਸੈੱਟ ਕਰਨਾ ਪਊਗਾ ਸੀਸਾ। ਤੇ ਇੱਥੇ ਹੈਗੀ ਗਰਮੀ, ਇਹ ਕਮਰੇ 'ਚ ਜਦ ਤਿਆਰ ਹੁੰਦਾ ਨਾ, ਇੱਥੇ ਗਰਮੀ ਬਹੁਤ ਹੁੰਦੀ ਆ, ਹਵਾ ਨਹੀਂ ਲੱਗਦੀ। ਉਂਝ ਤਾਂ ਮੈਂ ਟਾਕੀ ਖੋਲ੍ਹਦਾ ਨਹੀਂ, ਇੱਕ ਹਵਾ ਜਿਹੀ ਪਾਸ ਹੋਈ ਜਾਂਦੀ ਆ, ਪਰ ਫਿਰ ਵੀ ਇਹ ਕਮਰੇ 'ਚ ਗਰਮੀ ਬਹੁਤ ਹੁੰਦੀ ਆ। ਇੱਕ ਗਰਮੀ ਬੜੀ ਆ ਹੁਣ, ਬਹੁਤ ਜ਼ਿਆਦਾ ਆ। ਹੁਣ ਦੇਖਦੇ ਹਾਂ, ਪਰ ਹੁਣ ਤਾਂ ਸਿਆਲ ਹੀ ਆ ਜਾਣਾ, ਜਾਨੂੰ ਤਾਂ ਇਹਨੇ ਲਿਆਉਣਾ, ਜਾਨੂੰ ਸਿਆਲ ਆ ਜਾਣਾ। ਫਿਰ ਇਹ ਅਗਲੀ ਗਰਮੀਆਂ ਤੱਕ ਦੇਖਦੇ ਹਾਂ, ਉੱਥੇ ਕਰਦੇ ਹਾਂ, ਸੀਸਾ ਲਾਵਾਂਗੇ ਉੱਥੇ ਹੀ। ਤੇ ਪੱਗ ਪੁੱਗ ਬੰਨ੍ਹਦੇ ਨੇ। ਉਹ ਕਮਰੇ 'ਚ ਪੱਖਾ ਲੱਗਿਆ ਵਾ, ਲੰਘ ਜਾ ਉੱਧਰ, ਇੱਧਰ ਮੈਂ ਲੰਘ ਜਾਂਦੀ ਹਾਂ, ਫਿਰ ਪੋਚਾ ਫੇਰ ਦਿੰਦੀ ਹਾਂ, ਦੁਬਾਰੇ ਫੇਰ ਦੂੰਗੀ। ਲੰਘ ਜਾ, ਚੱਪਲਾਂ ਪਾ ਜਾ। ਇੱਧਰ ਲਾ ਤਾ ਇਹਨੇ।
ਤੇ ਲੋ ਜੀ, ਝਾੜੂ ਪੋਚੇ ਦਾ ਕੰਮ ਨਿਬੇੜ ਕੇ ਬੇਟਾ ਗਿਆ ਸੀਗਾ। ਹੁਣ ਸਰਦਾਰ ਸਾਹਿਬ ਕਹਿੰਦੇ ਬਣਾ ਮਿੱਠੇ ਚੌਲ। ਮੈਂ ਤਾਂ ਪੀਪਾ ਹੀ ਖਾਲੀ ਕਰਤਾ ਫਿਰ। ਜਿਹੜੀ ਸ਼ੱਕਰ ਪੈ ਗਈ ਸੀਗੀ ਤੇ ਇਹਦੇ ਵਿੱਚ ਪਾ ਲਈ ਆ। ਹੁਣ ਮੈਂ ਉਹ ਕਰਦੀ ਹਾਂ ਚਾਸ, ਫਿਰ ਬਣਾਉਂਗੀ। ਤੇ ਲੋ ਜੀ, ਹੁਣ ਇਹਦੇ 'ਚ ਪਾ ਲਾ ਮੈਂ ਘਿਓ ਕੁੱਕਰ 'ਚ। ਕੁੱਕਰ 'ਚ ਘਿਓ ਪਾ ਕੇ, ਦੇਸੀ ਘਿਓ ਪਾ ਲਿਆ। ਖੜਕਾ ਵੀ ਬੜਾ ਹੁੰਦਾ ਮੈਂ ਬਾ। ਤੇ ਲੋ ਜੀ, ਘਿਓ ਪਾ ਲਿਆ। ਘਿਓ ਪਾ ਕੇ ਇੱਧਰ ਮੈਂ ਮਿੱਠਾ ਰਿੰਨਣਾ ਧਰਤਾ ਸੀਗਾ। ਇੰਨੇ ਮਿੱਠਾ ਰਿੱਝੂਗਾ, ਫਿਰ ਚਾਸ ਬਣ ਜੂਗੀ। ਫਿਰ ਇੰਨੇ ਮੈਂ ਤੜਕਾ ਲਗਾਉਣੀ। ਇੰਨੇ ਘਿਓ ਧਰਤਾ ਤੇ ਘਿਓ ਧਰ ਕੇ ਹੁਣ ਚੌਲ ਧੋਣੀ ਆ ਮੈਂ। ਇਹ ਕੱਪੀ ਵੀ ਉਹ ਕਰਤੀ, ਵਿੱਚ ਸਿੱਟਤੀ ਮੈਂ ਜਿਹਦੇ 'ਚ ਮਿੱਠਾ ਪਾਉਂਦੇ ਸੀਗੇ। ਚਲੋ ਜੀ, ਇੱਧਰ ਧਰ ਤੇ ਇੱਧਰ ਤੜਕਾ ਭੁੱਜ ਗਿਆ ਆਪਣਾ। ਇਹਦੇ 'ਚ ਪਾਤਾ ਮਿੱਠਾ ਠੰਡਾ। 2 ਕੱਪ ਪਾਣੀ ਦੇ ਸੀਗੇ, 1 ਕੱਪ ਠੰਡੇ ਦਾ ਪਾਤਾ। ਇੰਨੇ ਨਿੱਤਰੂਗਾ ਮੈਲ ਜੀ, ਇੰਨੇ ਆਪਾਂ ਤੜਕਾ ਲਗਾ ਦੇਣੇ। ਤੇ ਲੋ ਜੀ, ਘਿਓ ਗਰਮ ਹੋ ਗਿਆ ਆਪਣਾ ਵਧੀਆ। ਇਹਦੇ 'ਚ ਪਾ ਦਿੰਦੇ ਹਾਂ ਇਲਾਇਚੀ ਵੱਡੀ, ਹੋਰ ਤਾਂ ਪਾਉਂਦੇ ਨਹੀਂ ਕੁਛ, ਇੱਕ ਵੱਡੀ ਇਲਾਇਚੀ ਪਾ ਦੇਣੀ ਆ, ਪਈ ਸੀਗੀ। ਪਾ ਕੇ ਇਹ 'ਚ ਪਾਤੇ ਵੀ ਚੌਲ ਆਪਾਂ ਨੇ ਧੋ ਕੇ ਸਮਾਰ ਕੇ ਇੱਕ ਕੌਲਾ ਪਾ ਲਿਆ ਚੌਲਾਂ ਦਾ। ਪਾ ਕੇ ਕੜਛੀ ਫੇਰਦੇ ਹਾਂ ਹੁਣ ਆਪਾਂ ਇਹਦੇ ਵਿੱਚ। ਤੇ ਲੋ ਜੀ, ਪਾ ਦਿੰਦੇ ਹਾਂ ਫਿਰ ਪਾਣੀ। ਇਹਨਾਂ ਨੂੰ ਧੋ ਕੇ ਪਾ ਦਾਂ ਮੈਂ ਤਾਂ ਪਹਿਲੇ ਚੰਗੀ ਤਰ੍ਹਾਂ। ਇਹ ਸਰਦਾਰ ਸਾਹਿਬ ਜੀ ਗਏ ਤੇ ਚੁੰਗੀ ਤੇ ਲਿਆਏ ਮਿਰਚਾਂ ਹਰੀਆਂ ਤੇ ਲਿਆਏ ਬਿਸਕੁਟ, ਪਕੌੜੀਆਂ ਤੇ ਕੱਚੀਆਂ ਪਕੌੜੀਆਂ ਤੇ ਰਸ ਲਿਆਏ। ਬੇਟਾ ਖਾ ਲੈਂਦਾ, ਚਲੋ ਉਹਦੇ ਵਾਸਤੇ ਲਿਆ ਕੇ ਰੱਖੀਆਂ ਨੇ। ਹੁਣ ਫਿਰ ਰੱਖ ਦਿੰਦੇ ਇਹਨਾਂ ਨੂੰ ਪੀਪੇ 'ਚ ਆਪਾਂ ਸਮਾਨ ਨੂੰ, ਇੱਕ ਲਿਫਾਫਾ ਹੀ ਰੱਖ ਦਿੰਦੀ ਹਾਂ। ਹੁਣ ਤਾਂ ਸਲਾਬ ਹੋ ਜਾਂਦੇ ਨੇ, ਜਿੰਨੀ ਕੁ ਹੋਇਆ ਕਰੂ ਲੋੜ ਇੱਕ ਪੈਕਟ ਕੱਢ ਲਿਆ ਕਰਾਂਗੇ ਛੋਟਾ ਆਪਾਂ। ਨਹੀਂ ਫਿਰ ਹੁਣ ਸਲਾਬ ਜਿਹੀ ਹੋ ਜਾਂਦੀ ਹੈ ਨਾ, ਨਰਮਾਈ ਹੋਈ ਪਈ ਆ ਹੁਣ ਬਹੁਤ ਜ਼ਿਆਦਾ। ਚਲੋ ਜੀ, ਇਹਦੇ 'ਚ ਰੱਖ ਦਿੰਦੇ ਹਾਂ ਇਹ ਸਮਾਨ ਆਪਾਂ ਵਿੱਚ ਇਕੱਠਾ ਕਰਕੇ। ਤੇ ਇੱਥੇ ਕਰ ਦਿੰਦੇ ਪੀਪਾ ਹੇਠਾਂ ਨੀਚੇ, ਢੱਕਣ ਲੱਗਦਾ ਨਹੀਂ ਹੈਗਾ, ਪਤਾ ਨਹੀਂ ਕੀ ਹੋ ਗਿਆ। ਤੇ ਲੋ ਜੀ, ਪੀਪੇ 'ਚ ਪਾ ਕੇ ਰੱਖਤਾ। ਤੇ ਹੁਣ ਕਰਦੇ ਹਾਂ ਆਪਾਂ ਇਹ ਮਿਰਚਾਂ ਰੱਖਣੀਆਂ ਮੈਂ ਫਰਿੱਜ 'ਚ। ਇੱਧਰ ਆਪਾਂ ਨੇ ਤੜਕਾ ਲਗਾ ਤਾ। ਇਹ ਹੁਣ ਮੈਂ ਜੱਗ 'ਚ ਪੁਣ ਲੈਣੀ ਆ। ਪਹਿਲਾਂ ਉੱਤੋਂ ਉੱਤੋਂ ਪਾਣੀ ਨਿਤਾਰ ਲੈਣੀ ਆ, ਨਿਤਾਰ ਕੇ ਉੱਪਰ ਉੱਪਰੋਂ ਸਾਫ਼ ਸਾਫ਼ ਪਾਣੀ ਪੁਣ ਲੈਣੀ ਆ। ਦੇਖੋ, ਗਰਮ ਗਰਮ ਸੀਗਾ, ਹੁਣ ਤਾਂ ਥੋੜ੍ਹਾ ਜਿਹਾ ਠੰਡਾ ਪਾਤਾ ਸੀਗਾ। ਕੱਪੀ ਵੀ ਡਿੱਗ ਗਈ, ਚਲੋ ਡਿੱਗ ਗਈ। ਇਹ ਦੇਖੋ ਹੇਠਾਂ ਨੀਚੇ ਮੈਲ ਕਿੰਨੀ। ਉੱਪਰੋਂ ਨਿਤਾਰ ਲਿਆ, ਜਿਵੇਂ ਅੱਗੇ ਬੁਣਦੀਆਂ ਹੁੰਦੀਆਂ ਸੀਗੀਆਂ, ਮਿੱਠੇ ਚੌਲ ਬਣਾਉਂਦੇ ਸੀਗੇ, ਇੱਕਣੇ ਬਣਾਉਂਦੇ ਸੀਗੇ। ਤਾਂ ਚਾਸ ਬਣਾ ਕੇ ਉਹਨੂੰ ਰੱਖ ਦੇਣੀ, ਉਹ 'ਤੇ ਛਿੱਟਾ ਮਾਰ ਦੇਣਾ ਪਾਣੀ ਦਾ। ਫਿਰ ਜਦੋਂ ਉਹਨੇ ਠੰਡੀ ਹੋ ਜਾਣੀ, ਫਿਰ ਪਾਉਂਦੇ, ਨਾਲੇ ਨਿੱਤਰ ਜਾਂਦੀ, ਮੈਲ ਕਹਿ ਦਿੰਦੇ ਅਤੇ ਹੇਠਾਂ ਨੀਚੇ ਮੈਲ ਰਹਿ ਜਾਂਦੀ ਤੀ ਨਾ ਮਿੱਠੇ ਦੀ, ਉਹ ਫਿਰ ਰਹਿ ਜਾਂਦੀ ਨੀਚੇ ਅਤੇ ਫਿਰ ਉਹ ਉੱਪਰ ਉੱਪਰੋਂ ਸਾਫ਼ ਪਾਣੀ ਪਾ ਦਿੰਦੇ। ਲੋ ਜੀ, ਚੌਲਾਂ ਨੂੰ ਲਗਾ ਤਾ ਤੜਕਾ ਆਪਾਂ ਨੇ, ਕੜਛੀ ਵੀ ਵਧੀਆ ਖੜਕਾ ਕਰਦੀ ਖੂਬ ਸਾਰੀ। ਅਤੇ ਲੋ ਹੁਣ ਮੈਂ ਪਾ ਦਿੰਦੀ ਹਾਂ, ਬਣਾਏ ਤਾਂ ਮਿੱਠੇ ਚੌਲ ਨੇ ਵੈਸੇ ਸ਼ੱਕਰ ਵਾਲੇ, ਅਤੇ ਹੁਣ ਇਹਦੇ 'ਚ ਪਾ ਦੇਣੀ ਆ ਰੰਗ। ਰੰਗ ਪੀਲੇ ਵਧੀਆ ਲੱਗਦੇ ਨੇ, ਕਾਲੇ ਜਿਹੇ ਥੋੜ੍ਹੇ ਜਿਹੇ ਘੱਟ ਵਧੀਆ ਲੱਗਦੇ ਨੇ। ਮੈਂ ਕਿਹਾ ਲੈ ਰੰਗ ਪਾ ਦੇਣੀ ਇਹਦੇ ਵਿੱਚ ਇੰਨੇ ਪੀਲਾ। ਇਹ ਚੌਲਾਂ ਕਰਕੇ ਹੁੰਦਾ ਹੀ ਨਹੀਂ ਪੀਲਾ। ਉੱਦਣ ਬਣਾਏ ਸੀਗੇ ਮੈਂ ਚੀਨੀ ਵਾਲੇ, ਜਦੋਂ ਨੰਨੀ ਪਰੀ ਆਈ ਵੀ ਸੀਗੀ, ਉਹ ਤਾਂ ਰੁੜ ਜਾਣੀ, ਡੁੱਬ ਜਾਣੀ, ਪੀਂਦੀ ਉਹ ਨਹੀਂ, ਖਾਂਦੀ ਉਹ ਨਹੀਂ ਸੱਚ। ਅਤੇ ਇੱਧਰ ਬਣਾ ਲੈਣੀ ਮੈਂ ਚਾਹ, ਇੱਧਰ ਲਾ ਤਾ ਚੌਲਾਂ ਨੂੰ ਤੜਕਾ ਅਤੇ ਇੱਧਰ ਬਣਾ ਲੈਣੀ ਆ ਚਾਹ। ਅਤੇ ਚਾਹ ਤਾਂ ਆਪਾਂ ਹੀ ਅਸੀਂ ਦੋਨੇ ਹੀ ਪੀਂਦੇ ਹਾਂ। ਹੁਣ ਬੇਟਾ ਆਉਂਦਾ ਲੇਟ ਆਉਂਦਾ, ਸਵੇਰੇ ਸਵੇਰੇ ਪੀ ਗਿਆ ਪੀ ਗਿਆ, ਨਹੀਂ ਨਾ ਸਹੀ, ਨਹੀਂ ਸ਼ਾਮ ਨੂੰ ਆਉਂਦਾ ਆਥਣੇ 7-8 ਵਜੇ। ਲਓ ਜੀ, ਅਤੇ ਲਓ ਜੀ ਵਾਹਿਗੁਰੂ ਜੀ, ਚੌਲ ਆਪਣੇ ਬਣ ਗਏ, ਗੈਸ ਆਪਾਂ ਨੇ ਕਰਤਾ ਏ ਬੰਦ। ਅਤੇ ਹੁਣ ਕੱਢ ਲਈਏ ਆਪਾਂ ਇਹਦੇ 'ਚੋਂ ਹਵਾ ਅਤੇ ਸੀਟੀ ਚੱਕ ਦੇਣੀ ਇਹਦੇ ਵਿੱਚ, ਐਵੇਂ ਕੜਛੀ ਫੇਰ ਦੇਣੀ ਆ। ਪਾਣੀ ਖਨੀ ਜ਼ਿਆਦਾ ਪੈ ਗਿਆ, ਉੱਪਰ ਦੀ ਨਿਕਲਿਆ ਅੱਜ ਤਾਂ। ਅਤੇ ਲਓ ਜੀ, ਹਵਾ ਕੱਢ ਕੇ ਆਪਾਂ ਹੁਣ ਚੰਗੀ ਤਰ੍ਹਾਂ ਸਾਰੀ ਫਿਰ ਕੱਢਦੇ ਹਾਂ। ਚਾਹ ਆਪਣੀ ਬਣ ਗਈ, ਇੰਨੇ ਮੈਂ ਧਰ ਆਈ। ਅਤੇ ਕਹਿੰਦੇ ਚੌਲ ਬਣਾ, ਮੈਂ ਪਈ ਸੀਗੀ ਅੱਜ ਪੈਣ ਲੱਗੀ, ਅੱਜ ਕਹਿੰਦੇ ਚੌਲ ਬਣਾ, ਮੈਨੂੰ ਨੀਂਦ ਨਹੀਂ, ਆਪ ਘਰਾੜੇ ਮਾਰਨ ਲੱਗ ਗਏ। ਫਿਰ ਮੈਂ ਉੱਠ ਕੇ ਚੌਲ ਬਣਾਉਣ ਲੱਗ ਗਈ ਅਤੇ ਚਾਹ ਬਣਾ ਲਈ, ਚਾਹ ਪੁਣ ਲਾਂ ਹੁਣ ਮੈਂ ਕੱਪਾਂ 'ਚ। ਲਓ ਜੀ, ਚੌਲ ਆਪਣੇ ਬਣ ਗਏ ਵਧੀਆ, ਪੀਲੇ ਪੀਲੇ ਬਣ ਗਏ। ਮੈਨੂੰ ਤਾਂ ਐਂ ਸੀਗਾ ਵੀ ਕਾਲੇ ਜਿਹੇ ਹੋਣਗੇ, ਸ਼ੱਕਰ ਵਾਲੇ ਨਹੀਂ ਜੀ, ਰੰਗ ਪਾਉਣ ਕਰਕੇ ਬਹੁਤ ਵਧੀਆ ਬਣ ਗਏ, ਸੋਹਣੇ ਬਣ ਗਏ। ਅਤੇ ਲਓ ਜੀ, ਵਧੀਆ ਬਣ ਗਏ। ਅਤੇ ਹੁਣ ਮੈਂ ਪਾ ਲਾਂ ਇਹ ਪਲੇਟਾਂ 'ਚ, ਠੰਡੇ ਹੋਣਗੇ ਇੰਨੇ ਲੈ ਕੇ ਜਾਂਦੀ ਹਾਂ ਉੱਥੇ ਧਰਦੀ ਹਾਂ ਕਮਰੇ 'ਚ, ਫਿਰ ਠਾਲੂੰ ਸਰਦਾਰ ਸਾਹਿਬ ਨੂੰ, ਨਾਲੇ ਖਾ ਲੈਣਗੇ ਨਾਲੇ ਚਾਹ ਪੀ ਲੈਣਗੇ। ਅਤੇ ਲਓ ਜੀ, ਜਾਨੂੰ 3 ਵਜੇ ਨੂੰ ਠੰਡੇ ਹੋ ਜਾਣਗੇ, ਉੱਥੇ ਲੈ ਕੇ ਜਾਂਦੀ ਹਾਂ ਕਮਰੇ 'ਚ, ਪਾ ਕੇ ਪਲੇਟਾਂ 'ਚ ਗਰਮਾ ਗਰਮ। ਅਤੇ ਲਓ ਜੀ, ਪਾ ਲਏ ਨੇ ਪਲੇਟਾਂ 'ਚ। ਇਹਦੇ 'ਚ ਥੋੜ੍ਹੇ ਨੇ, ਇਹਦੇ 'ਚ ਜ਼ਿਆਦਾ ਪਾ ਲੈਣੀ, ਇਹਦੇ 'ਚ ਵੱਡੀ ਪਲੇਟ ਆ, ਥੋੜ੍ਹੀ ਜਿਹੀ ਹਵਾ ਲੱਗ ਜੂਗੀ, ਠੰਡੇ ਹੋ ਜਾਣਗੇ। ਅਤੇ ਲਓ ਜੀ, ਪਾ ਲਏ ਨੇ ਪਲੇਟਾਂ 'ਚ ਢੱਕ ਤੇ ਲਿਆਏ ਆਪਾਂ ਕਮਰੇ 'ਚ। ਹੁਣ ਦੇਖੋ ਸੋਹਣੇ ਲੱਗਦੇ ਨੇ, ਦੇਖਣ ਨੂੰ ਤਾਂ ਸੋਹਣੇ ਲੱਗਦੇ ਨੇ ਵੈਸੇ, ਪੀਲੇ ਪੀਲੇ, ਸ਼ੱਕਰ ਵਾਲੇ ਲੱਗਦੇ ਨਹੀਂ ਹੈਗੇ ਵੀ ਸ਼ੱਕਰ ਵਾਲੇ ਨੇ, ਰੰਗ ਪਾਉਣ ਕਰਕੇ ਕਿੰਨੇ ਸੋਹਣੇ ਹੋ ਗਏ ਪੀਲੇ ਪੀਲੇ। ਅਤੇ ਲਓ ਜੀ, ਫਿਰ ਹੁਣ ਚੌਲ ਪਾਣੀ ਖਾ ਕੇ ਹੁਣ ਮੈਂ ਸ਼ਾਮ ਨੂੰ ਇਹ ਬਣਾਉਣ ਲੱਗ ਗਈ ਸੀਗੀ ਮੈਂਗੋ ਸ਼ੇਕ। ਵਿੱਚ ਪਾ ਲਿਆ ਅੰਬ, ਅੰਬ ਦੇ ਵਿੱਚ ਪਾ ਲਈ ਚੀਨੀ, ਚੀਨੀ ਦੇ ਵਿੱਚ ਪਾ ਲਿਆ ਦੁੱਧ, ਦੁੱਧ ਪਾ ਕੇ ਅਤੇ ਹੁਣ ਮੈਂ ਇਹਨਾਂ ਨੂੰ ਗ੍ਰੈਂਡਰ ਕਰ ਲਾਂ ਇਹਦੇ ਵਿੱਚ ਚੰਗੀ ਤਰ੍ਹਾਂ। ਇਹ ਲਓ ਜੀ, ਇਹਦੇ ਵਿੱਚ ਘੁੰਮਦਾ ਸੀਗਾ ਇਹ ਇੱਕ ਹੱਥ ਨਾਲ, ਫਿਰ ਇਹ ਪੰਗਾ ਪੈਂਦਾ ਸੀਗਾ, ਫਿਰ ਮੈਂ ਘੁਮਾਉਂਦੀ ਸੀਗੀ। ਬੇਟਾ ਆਇਆ ਅੱਜ ਪੀ ਲੂਗਾ, ਨਹੀਂ ਸ਼ਾਮ ਨੂੰ ਪੀ ਲੂਗਾ ਆ ਕੇ ਫਿਰ ਉਹ ਰੋਟੀ ਤੋਂ ਬਾਅਦ। ਹੁਣ ਤਾਂ ਆਇਆ ਨਹੀਂ, ਕਹਿੰਦਾ ਸੀ, ਮੈਂ ਕਿਹਾ ਸੀ ਆ ਜਾ, ਨਾਲੇ ਤਾਂ ਚੌਲ ਖਾ ਲਾ ਨਾਲੇ ਚਾਹ ਪੀ ਜਾ।
ਤੇ ਆਇਆ ਨਹੀਂ, ਸਵੇਰੇ ਰੋਟੀ ਖਾ ਕੇ ਨਹੀਂ ਗਿਆ, ਕਹਿੰਦਾ ਭੁੱਖ ਨਹੀਂ। ਫਿਰ ਐਂ ਪੰਗਾ ਹੋ ਜਾਂਦਾ ਜੇ ਲੇਟ ਉੱਠਦਾ, ਫਿਰ ਦੁੱਧ ਚਾਹ ਚਾਹ ਪੀਂਦਾ, ਬਿਸਕੁਟ ਦੋ ਚਾਰ ਖਾ ਕੇ ਲੰਘ ਜਾਂਦਾ। ਤੇ ਲੋ ਜੀ, ਹੁਣ ਇਹ ਮੈਂ ਪਾਉਂਦੀ ਸੀਗੀ ਇਹਦੇ ਵਿੱਚ ਚੈਰੀਆਂ, ਜਿਹੜੀਆਂ ਚੈਰੀਆਂ ਪਈਆਂ ਸੀਗੀਆਂ। ਮੈਂ ਕਿਹਾ ਹੁਣ ਲਿਫਾਫਾ ਖਾਲੀ ਕਰਦਾਂ। ਤੇ ਇਹਨਾਂ ਨੂੰ ਦੇ ਤਾ ਇੱਕ ਕੱਪ 'ਚ ਪਾ ਕੇ, ਬੇਟੇ ਦਾ ਰੱਖਤਾ ਫਰਿੱਜ 'ਚ। ਫਰਿੱਜ 'ਚ ਰੱਖ ਕੇ ਮੈਂ ਆਪਦੀ ਚੈਰੀ ਪਾ ਕੇ ਮੈਂ ਕਿਹਾ ਖਾਂਦੀ ਹਾਂ, ਨਾਲੇ ਪੀ ਲੈਂਦੇ ਹਾਂ ਤੇ ਕੰਮ ਨਿਬੜੂ ਪਰਾਂ। ਤੇ ਬੇਟਾ ਆਊਗਾ ਉਦੋਂ ਪੀ ਲੂਗਾ ਸ਼ਾਮ ਨੂੰ, ਜੇ ਆ ਗਿਆ ਸਾਝਰੇ ਤਾਂ ਸਾਝਰੇ, ਨਹੀਂ ਤਾਂ ਉਹਨੇ ਆਉਣਾ ਨਹੀਂ। ਲਓ ਜੀ, ਹੁਣ ਸ਼ਾਮ ਨੂੰ ਬਣਾ ਲਈ ਆਪਾਂ ਰੋਟੀ, ਰੋਟੀ ਟੁੱਕ। ਤੇ ਉੱਧਰ ਧਰਤਾ ਮੈਂ ਦੁੱਧ ਗਰਮ ਤੇ ਇੱਧਰ ਲਾ ਲਾਂ ਮੈਂ ਰੋਟੀਆਂ ਦੋ ਚਾਰ। ਸਾਝਰੇ ਲੱਗ ਗਈ ਸੀਗੀ ਅੱਜ। ਫਿਰ ਹਨੇਰੇ ਜਿਹੇ 'ਚ ਇੱਕ ਤਾਂ ਟਾਕੇ ਨਹੀਂ ਮੈਂ ਖੋਲ੍ਹਦੀ ਮੱਛਰ ਕਰਕੇ ਫਿਰ। ਤੇ ਇੱਕ ਮੈਂ ਬੇਟੇ ਨੂੰ ਕਿਹਾ ਅੱਜ ਸਾਝਰੇ ਆ ਜੀਂ, ਵੀ ਸਵੇਰੇ ਵੀ ਨਹੀਂ ਖਾਧੀ, ਉਂਝ ਤਾਂ ਖਾ ਲਈ ਹੋਊ, ਉਹ ਨਹੀਂ ਹੈਗਾ, ਛੋਟਾ ਨਹੀਂ ਹੈਗਾ, ਵੱਡਾ ਹੋ ਗਿਆ, ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਹੈ। ਢਿੱਡ ਤੜਫਦਾ ਵਿਚਾਰਾ ਜਵਾਕ, ਸਵੇਰ ਦਾ ਭੁੱਖਾ ਗਿਆ ਪਿਆ। ਸਵੇਰ ਦੁਪਹਿਰੇ ਮੈਂ ਫੋਨ ਕਰਿਆ ਸੀ, ਆ ਜਾ, ਮੈਂ ਚੌਲ ਬਣਾਏ ਨੇ, ਨਾਲੇ ਚਾਹ ਪੀ ਲਾ। ਹੁਣ ਮੈਂ ਕਿਹਾ ਸਾਝਰੇ ਰੋਟੀ ਲਾ ਲਾ ਨਹੀਂ, ਉਹਨੂੰ ਫੋਨ ਕਰਦੀ ਹਾਂ ਵੀ ਆ ਜਾ ਤੇ ਰੋਟੀ ਖਾ ਲਾ। ਅੱਜ ਤਾਂ ਸਾਝਰੇ ਕਹੂੰਗੀ, ਰਾਤ ਬਹੁਤ ਹਨੇਰੇ ਹੋਏ ਆਏ ਨੇ, ਤੇ ਅੱਜ ਸਾਝਰੇ ਬੁਲਾਉਂਗੀ ਵੀ ਭਾਈ ਸਾਝਰੇ ਆ ਜਾ, ਰੋਟੀ ਖਾ ਲਾ, ਨਾਲੇ ਸਾਝਰੇ ਪੈ ਜੀਂ। ਤੇ ਇੱਕ ਹੁਣ ਹਨੇਰੇ ਕਰਦਾ ਦਾ ਕੰਮ ਕਾਰ ਕਰਕੇ ਉੱਥੇ ਕੀ ਕੰਮ ਕਾਰ ਕਰਦਾ, ਇਹ ਹਲੇ ਕਿਸੇ ਨੂੰ ਦੱਸਿਆ ਨਹੀਂ ਮੈਂ ਹੈਗਾ, ਤੁਸੀਂ ਵੀ ਨਾ ਦੱਸਿਓ, ਹਲੇ ਪਤਾ ਨਹੀਂ ਹੈਗਾ, ਹੌਲੀ ਹੌਲੀ ਦੱਸਾਂਗੇ। ਤੇ ਲੋ ਜੀ, ਉਹਦੇ ਕਰਕੇ ਕਵੇਲਾ ਹੋ ਜਾਂਦਾ ਤੇ ਫਿਰ ਹਲੇ ਕੰਮ ਸਟਾਰਟ ਨਹੀਂ ਹੋਇਆ, ਜਿੱਦਣ ਸਟਾਰਟ ਹੋ ਗਿਆ ਉੱਦਣ ਦੱਸ ਦਾਂਗੇ। ਕੁਛ ਤਾਂ ਪਤਾ ਲੱਗ ਗਿਆ ਥੋੜ੍ਹੇ ਥੋੜ੍ਹਿਆਂ ਨੂੰ, ਦੋਸਤਾਂ ਨੂੰ ਉਹਦਿਆਂ ਨੂੰ, ਕੁਛ ਹਲੇ ਪਤਾ ਨਹੀਂ ਲੱਗਿਆ। ਚਲੋ ਹੌਲੀ ਹੌਲੀ ਦੱਸ ਦਾਂਗੇ, ਸੀਕਰੇਟ ਆ ਇਹ ਆਪਣਾ, ਫਿਰ ਪਤਾ ਤਾਂ ਲੱਗ ਹੀ ਜਾਣਾ, ਦੱਸ ਦਾਂਗੇ ਉਹ ਕੀ ਕੰਮ ਕਾਰ ਕਰਦਾ, ਉਹਦੇ ਕਰਕੇ ਕਵੇਲਾ ਹੋ ਜਾਂਦਾ। ਕੀ ਕੰਮ ਕਾਰ ਕਰਿਆ ਉੱਥੇ ਆਪਾਂ ਤੁਹਾਨੂੰ ਦੱਸਾਂਗੇ ਬਾਅਦ 'ਚ ਇੱਕ ਦਿਨ। ਤੇ ਲੋ ਜੀ, ਉਹ ਵੀਡੀਓ ਪਾ ਦਾਂਗੇ। ਹੁਣ ਤਾਂ ਮੈਂ ਕਿਹਾ ਸੀਗਾ ਵੀਡੀਓ ਬਣਾ ਲਈ, ਕਹਿੰਦਾ ਸੀਗਾ ਦੇ ਦੂੰਗਾ ਵੀਡੀਓ ਪਾ ਦੇ। ਉਹ ਵੀਡੀਓ ਫਿਰ ਬਾਅਦ 'ਚ ਪਾਵਾਂਗੇ ਆਪਾਂ। ਹੁਣ ਜਿਹੜੀਆਂ ਉਹਨੇ ਬਣਾਈਆਂ ਹੋਣਗੀਆਂ ਇੱਕ ਦੋ, ਜਿਹੜੀਆਂ ਬਣਾਈਆਂ ਹੋਣਗੀਆਂ, ਇੱਕ ਦੋ ਹੀ ਬਣਾਈਆਂ ਹੋਣਗੀਆਂ, ਵੈਸੇ ਉਹ ਤਾਂ ਘੱਟ ਏ ਬਣਾਉਂਦਾ। ਤੇ ਉਹ ਫਿਰ ਪਾ ਦਾਂਗੇ ਜਦ ਕੰਮ ਕੰਪਲੀਟ ਹੋ ਜਾਊਗਾ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ।